ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ। ਅੱਜ ਬਿਲਕੁਲ ਨਿਊ ਕਨਸੈਪਟ ਆਇਆ ਹੈਗਾ। ਹਾਂਜੀ, velvet ਦੀ ਸ਼ਰਟ ਰਹਿਣ ਵਾਲੀ ਹੈ, ਬਿਲਕੁਲ ਨਿਊ ਸ਼ਾਈਨ ਵਾਲਾ ਸ਼ਿਮਰ velvet ਆਈ ਹੋਈ ਹੈ। ਬਹੁਤ ਹੀ ਕਲਾਸੀ ਲੁੱਕ ਦੇਣ ਵਾਲਾ ਫੈਬਰਿਕ, ਨਾਲ ਪਿਓਰ ਪਸ਼ਮੀਨਾ ਦੀ ਬਾਟਮ ਰਹਿਣ ਵਾਲੀ ਆ। ਕਲਰ ਬਹੁਤ ਹੀ ਪਿਆਰੇ ਆਏ ਆ ਜੀ, ਫੁੱਲ ਮਤਲਬ ਹੁਣ ਤੁਸੀਂ ਪਸ਼ਮੀਨਾ ਨੂੰ as a party wear collection we use ਕਰ ਸਕਦੇ ਹੈਗੇ ਹੋ। ਹਾਂਜੀ, as a party wear look ਵੀ ਤੁਸੀਂ pashmina suits ਨੂੰ ਦੇ ਸਕਦੇ ਹੈਗੇ ਹੋ। ਬਿਲਕੁਲ ਸ਼ਾਈਨ ਵਾਲੇ velvet ਰਹਿਣ ਵਾਲਾ ਹੈਗਾ। ਬਹੁਤ ਹੀ ਪਿਆਰੇ ਕਲਰ ਦੇਖੋ, ਕਿੰਨੇ ਯੂਨੀਕ ਕਲਰ ਹੈ, ਬਹੁਤ ਹੀ ਪਿਆਰੇ। ਐਂਡ ਜਿਹੜੀ ਬਾਟਮ ਹੈ ਉਹ ਪਿਓਰ ਪਸ਼ਮੀਨਾ ਦੀ ਰਹਿਣ ਵਾਲੀ ਹੈ, ਪਲੇਨ ਬਲੈਕ। ਦੇਖੋ ਕਿੰਨੀ ਸ਼ਾਈਨ ਆ ਰਹੀ ਹੈ। ਬਹੁਤ ਹੀ ਪਿਆਰੇ ਕਨਸੈਪਟ ਆ, ਬਹੁਤ ਹੀ ਪਿਆਰਾ ਨਿਊ ਆਰਟੀਕਲ ਆਇਆ ਹੈਗਾ। ਸੋ ਜਿਨ੍ਹਾਂ ਨੇ ਵੀ ਆਰਡਰ ਕਰਨਾ, ਜਲਦੀ ਜਲਦੀ ਕਰ ਲਿਓ, ਲਿਮਟਿਡ ਸਟਾਕ ਆ, ਬਹੁਤ ਜਲਦੀ ਸਟਾਕ ਆਊਟ ਹੋ ਜਾਂਦਾ ਹੈਗਾ। ਸੋ ਸਭ ਤੋਂ ਪਹਿਲਾਂ ਤੁਸੀਂ ਖਰੀਦੋ ਤਾਂ ਜੋ ਤੁਹਾਨੂੰ ਬਾਅਦ 'ਚ ਮੈਨੂੰ ਨੋ ਨਾ ਕਹਿਣਾ ਪਵੇ, ਕਿਉਂਕਿ ਮੈਨੂੰ ਫਿਰ ਵਾਰ-ਵਾਰ ਇਹ ਕਹਿਣਾ ਪੈਂਦਾ ਵੀ ਨੋ ਅਵੇਲੇਬਲ, ਵੀ ਨਹੀਂ ਹੈਗਾ। ਤੁਸੀਂ ਜਲਦੀ ਤੋਂ ਜਲਦੀ ਪਰਚੇਜ਼ ਕਰ ਲਓ। ਪ੍ਰਾਈਸ ਸਕਰੀਨ ਤੇ ਮੈਂਸ਼ਨ ਹੈ, ਸ਼ਿਪਿੰਗ ਫ੍ਰੀ ਹੋਏਗੀ। ਬਹੁਤ ਹੀ ਸੋਹਣੇ ਕਲਰ ਹੈ ਤੇ ਬਹੁਤ ਹੀ ਸੋਹਣਾ ਫੈਬਰਿਕ ਹੈ, ਬਿਲਕੁਲ ਨਿਊ ਕਨਸੈਪਟ ਆਇਆ ਹੈਗਾ। ਕਾਫੀ ਕਲਰਸ ਆਪਸ਼ਨਸ ਤੁਹਾਨੂੰ ਮਿਲ ਰਹੀਆਂ ਨੇ, ਕਾਫੀ ਅੱਛੇ ਸ਼ੇਡਸ ਆ, ਕਿਉਂਕਿ ਸ਼ਾਈਨਿੰਗ 'ਚ ਵਾਲਾ ਫੈਬਰਿਕ ਆ। ਸਰਦੀ ਆ ਗਈ ਹੈਗੀ ਆ ਤਾਂ ਆਪਾਂ ਇਹਨਾਂ ਨੂੰ ਈਜ਼ੀਲੀ ਵੀਅਰ ਕਰ ਸਕਦੇ ਹੈਗੇ ਆ ਤੇ ਤੁਸੀਂ ਹਲਦੀ ਦੀ ਰਸਮ ਤੇ ਵੀ ਪੂਰਾ ਸ਼ਾਈਨਿੰਗ ਵਾਲਾ ਫੈਬਰਿਕ ਇਹ ਵੀਅਰ ਕਰ ਸਕਦੇ ਹੋ। ਨਾਲੇ ਤੁਸੀਂ ਠੰਡ ਤੋਂ ਵੀ ਬਚ ਸਕਦੇ ਹੋ, ਕਿਉਂਕਿ ਇਹ velvet ਤੇ ਪਸ਼ਮੀਨਾ ਦਾ ਕੰਬੀਨੇਸ਼ਨ ਆ। ਨਾਲ ਤੁਸੀਂ ਬਹੁਤ ਸੋਹਣੇ ਦੁਪੱਟੇ ਰੈਡੀ ਕਰ ਸਕਦੇ ਹੈਗੇ ਹੋ ਜੀ, ਆਪਣਾ ਸੂਟ ਕਸਟਮਾਈਜ਼ ਕਰ ਸਕਦੇ ਹੋ, ਐਕਸਟਰਾ ਵਰਕ ਵੀ ਕਰਵਾ ਸਕਦੇ ਹੋ, ਲੇਸ ਲਗਵਾ ਸਕਦੇ ਹੋ, ਕਿਸੇ ਵੀ ਤਰੀਕੇ ਨਾਲ ਇਸ ਨੂੰ ਹੋਰ ਥੋੜਾ ਫੈਂਸੀ ਬਣਾ ਸਕਦੇ ਹੋ, ਡਿਜ਼ਾਈਨਰ ਬਣਾ ਸਕਦੇ ਹੈਗੇ ਹੋ। ਪਾਰਟੀ ਵੇਅਰ ਲੁੱਕ ਤੁਸੀਂ ਦੇ ਸਕਦੇ ਹੈਗੇ ਹੋ ਆਪਣੇ ਤਰੀਕੇ ਨਾਲ, ਲੇਸਿਸ ਲਗਾ ਕੇ, ਕੱਟ ਵਰਕ ਕਰਵਾ ਕੇ, handwork ਕਰਵਾ ਕੇ, ਮਸ਼ੀਨ ਵਰਕ ਕਰਵਾ ਕੇ। ਨੈਕਸਟ ਆ ਗਏ ਜਿਹੜੇ ਆਪਾਂ ਪਹਿਲਾਂ ਵੀ ਪ੍ਰਿੰਟ ਪਾਏ ਸੀ, ਇਹ ਆਲ ਓਵਰ ਸੂਟ ਤੇ ਹੈਗੇ ਆ। ਇਹ ਆਲ ਓਵਰ ਸੂਟ ਪੰਜ ਮੀਟਰ ਰਹਿਣ ਵਾਲਾ ਹੈ, ਪਸ਼ਮੀਨਾ ਸ਼ਿਮਰ ਦਾ ਫੈਬਰਿਕ ਰਹਿਣ ਵਾਲਾ ਹੈ। ਪ੍ਰਾਈਸ ਸਕਰੀਨ ਤੇ ਮੈਂਸ਼ਨ ਆ। ਇਸ ਵਿੱਚ ਵੀ ਪ੍ਰਿੰਟ ਬਹੁਤ ਸੋਹਣੇ ਨੇ। ਮੇਰੀ ਮੰਮੀਆਂ, ਚਾਚੀਆਂ, ਤਾਈਆਂ, ਮਾਮੀਆਂ, ਹਰ ਏਜ ਦੀ ਲੇਡੀਜ਼ ਲਈ ਆਪਾਂ ਪ੍ਰਿੰਟ ਲੈ ਕੇ ਆਏ ਹੈਗੇ ਆ। ਇਹ ਰੈੱਡ ਕਲਰ ਹੈ, ਇਸ ਨਾਲ ਰੈੱਡ ਦੁਪੱਟਾ ਲਓ, ਰੈੱਡ ਲੈਸ ਲਗਾਓ ਤਾਂ ਇਸ ਨੂੰ ਗਰਲਿਸ਼ ਲੁੱਕ ਵੀ ਤੁਸੀਂ ਦੇ ਸਕਦੇ ਹੋ। ਇਸ ਫੈ ਇਸ ਫੈਬਰਿਕ ਨੂੰ ਲੁੱਕ ਕਿਵੇਂ ਦੀ ਦੇਣੀ ਹੈ, ਇਹ ਤੁਹਾਡੇ ਹੱਥ ਵਿੱਚ ਹੈ ਜੀ। ਲੇਸ ਲਗਾ ਲਓ, ਦੁਪੱਟੇ ਡਾਰਕ ਡਾਈ ਕਰਵਾ ਲਓ, ਅਗਰ ਲਾਈਟ ਕਰਵਾਉਣਾ ਚਾਹੁੰਦੇ ਹੋ ਲਾਈਟ ਕਰਵਾ ਲਓ। ਇਸ ਦਾ ਪ੍ਰਾਈਸ ਜੀ ਪਹਿਲਾਂ ਵਾਲਾ ਹੀ ਸੀਗਾ, ਵਿੱਚ ਮਿਕਸ ਹੋ ਗਿਆ ਇੱਕ ਕਲਰ। ਤਾਂ ਬਹੁਤ ਹੀ ਸੋਹਣੇ ਦੇਖੋ, ਇਸ ਨਾਲ ਤੁਸੀਂ ਪਿੰਕ ਦੁਪੱਟਾ ਲੈ ਸਕਦੇ ਹੈਗੇ ਹੋ ਅਗਰ ਤੁਸੀਂ ਗਰਲਜ਼ ਹੋ, ਮਤਲਬ ਠੀਕ ਐਵਰੇਜ ਏਜ ਦੇ ਹੈਗੇ ਹੋ। ਅਗਰ ਇਸ ਨਾਲ ਤੁਸੀਂ ਲਾਈਟ ਗ੍ਰੀਨ ਲੈ ਸਕਦੇ ਹੋ। ਇਸ ਤਰ੍ਹਾਂ ਤੁਸੀਂ ਆਪਣੇ ਤਰੀਕੇ ਨਾਲ ਇਹਨਾਂ ਦਾ ਮਤਲਬ ਸੂਟਸ ਨੂੰ ਕਸਟਮਾਈਜ਼ ਕਰ ਸਕਦੇ ਹੋ ਆਪਣੇ ਤਰੀਕੇ ਨਾਲ। ਇਸ ਤਰ੍ਹਾਂ ਦੀ ਹੋਰ ਵੀ ਬਹੁਤ ਕਲੈਕਸ਼ਨ ਆ ਜਿਹੜੀ ਕਿ ਆਪਾਂ ਡੇਲੀ ਤੁਹਾਨੂੰ ਪੋਸਟ ਕਰਦੇ ਰਵਾਂਗੇ। ਸੋ ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ ਤਾਂ ਜੋ ਵੀਡੀਓ ਵੀ ਜਦੋਂ ਹੀ ਆਪਾਂ ਪੋਸਟ ਕਰਾਂਗੇ ਤੁਹਾਨੂੰ ਸ਼ੋਅ ਹੋ ਜੇ। ਬੈਲ ਆਈਕਨ ਦਬਾ ਦਿਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲ ਜੇ, ਤਾਂ ਤੁਸੀਂ ਲੇਟ ਨਾ ਹੋਵੋ। ਨਵੇਂ ਪ੍ਰਿੰਟ ਹੁੰਦੇ ਨੇ ਜਿਹੜੇ, ਜਲਦੀ ਤੋਂ ਜਲਦੀ ਪਲੀਜ਼ ਆਰਡਰ ਕਰ ਲਿਆ ਕਰੋ, ਕਿਉਂਕਿ ਬਾਅਦ 'ਚ ਇਹ ਸੋਲਡ ਹੋ ਜਾਂਦੇ ਨੇ।
ਸੋ ਨੰਬਰ ਸਕਰੀਨ ਤੇ ਮੈਂਸ਼ਨ ਹੈ ਪੇਮੈਂਟ ਵਾਲਾ, ਕੈਸ਼ ਔਨ ਡਿਲੀਵਰੀ ਨਹੀਂ, ਪੇਮੈਂਟ ਐਡਵਾਂਸ 'ਚ ਹੋਏਗੀ। Thank you.